ਹੋਵੇ, ਇਹ ਲਾਜ਼ਮੀ ਨਹੀਂ।
ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਸ਼ਬਦ ਸਰਵਣ ਕਰ ਰਹੇ ਸੀ, ਕੁਝ ਵਿਚਾਰਾਂ ਵੀ ਕੀਤੀਆਂ ਨੇ, ਪਰ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਇੱਕ ਵਿਸ਼ੇਸ਼ ਗੱਲਬਾਤ ਜ਼ਰੂਰ ਕਰਾਂਗਾ ਕਿ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਦਾ ਇਸ ਦੁਨੀਆ ਤੋਂ ਵਿਦਾ ਹੋਣਾ ਪੰਜਾਬੀ ਅਤੇ ਸਿੱਖ ਪੱਤਰਕਾਰੀ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ। ਇਸ ਟਾਪਿਕ ਤੇ ਮੈਂ ਵਿਚਾਰ ਕਰਨੀ ਚਾਹਾਂਗਾ, ਕੁਝ ਇਸ ਦੇ ਪਸ ਮੰਜ਼ਰ ਦੇ ਵਿੱਚ ਵੀ ਜਾਵਾਂਗਾ, ਜਿਵੇਂ ਕਿ ਅਗਰ ਬਹੁਤ ਪੁਰਾਣੀ ਗੱਲ ਨਾ ਕਰੀਏ, ਅਕਾਲੀ ਪੱਤਰਿਕਾ ਵੀ ਕਿਸੇ ਟਾਈਮ ਸੀ, ਪਰ ਸੱਤਰਵੇਂ ਦੇ ਦਹਾਕੇ ਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ ਇੱਕ ਪਾਸੇ ਜਗਬਾਣੀ ਨਾਂ ਦਾ ਪੇਪਰ ਜਾਂ ਪੰਜਾਬ ਕੇਸਰੀ ਹਿੰਦੀ ਦੇ ਵਿੱਚ ਮਹਾਸ਼ਾ ਪ੍ਰੈਸ ਦਾ ਸੀ, ਜਿਸ ਦਾ ਕਿ ਬਹੁਤ ਜ਼ਿਆਦਾ ਰੋਲ ਰਿਹਾ ਪੰਜਾਬ ਦੀ ਜਿਹੜੀ ਸਮੱਸਿਆ ਨੂੰ ਉਭਾਰਨ ਦੇ ਵਿੱਚ, ਖਾਸ ਤੌਰ ਤੇ ਨਿਰੰਕਾਰੀ ਲਹਿਰ ਜਾਂ ਹੋਰ ਇਹੋ ਜਿਹੀਆਂ ਕਈ, ਕਿਉਂਕਿ ਇਹ ਆਰੀਆ ਸਮਾਜੀਆਂ ਦਾ ਸੀ ਤੇ ਆਰੀਆ ਸਮਾਜੀਆਂ ਦਾ ਜਿਹੜਾ ਰੋਲ ਰਿਹਾ ਉਹ ਸਾਰਿਆਂ ਨੂੰ ਪਤਾ ਹੈ ਉਹ ਕੀ ਸੀ ਤੇ ਕਿਸ ਤਰ੍ਹਾਂ ਰਿਹਾ। ਅਸਲ ਦੇ ਵਿੱਚ ਜਿਹੜੀ ਸਦੀਆਂ ਤੋਂ ਜਿਹੜੀ ਸਾਂਝ ਸੀ ਸਿੱਖ ਤੇ ਹਿੰਦੂ ਪਰਿਵਾਰਾਂ ਦੀ, ਉਸ ਨੂੰ ਅੰਗਰੇਜ਼ਾਂ ਦੀ ਸਾਜ਼ਿਸ਼ ਦੇ ਤਹਿਤ ਅਠਾਰਾਂ ਸੌ ਬਹੱਤਰ ਤਿਹੱਤਰ ਦੇ ਵਿੱਚ ਦਇਆਨੰਦ ਸਰਸਵਤੀ ਨੂੰ ਪ੍ਰੋਡਿਊਸ ਕਰਕੇ, ਸਪੋਰਟ ਕਰਕੇ ਪੰਜਾਬ ਦੇ ਵਿੱਚ ਇੱਕ ਹਿੰਦੂ ਸਿੱਖ ਡਿਵਾਈਡ ਕਰਨ ਦਾ ਜਿਹੜਾ ਤਰੀਕਾ ਸ਼ੁਰੂ ਕੀਤਾ ਗਿਆ, ਉਸ ਤਰੀਕੇ ਦੀ ਦੇਣ ਹੀ ਸਨ ਇਹੋ ਜਿਹੀ ਕੁਝ ਪੱਤਰਕਾਰੀਆਂ। ਉਹਨਾਂ ਦਾ ਉਰਦੂ ਦੇ ਵਿੱਚ ਵੀ ਅਖਬਾਰ ਸੀ ਤੇ ਖਾਸ ਤੌਰ ਤੇ ਹਿੰਦੀ ਦੇ ਵਿੱਚ ਪੰਜਾਬ ਕੇਸਰੀ, ਲਾਲਾ ਜਗਤ ਨਾਰਾਇਣ ਇਸ ਨੂੰ ਚਲਾ ਰਿਹਾ ਸੀ। ਫਿਰ ਜਿਹੜੀ ਸੱਤਰਵੇਂ ਦਹਾਕੇ ਦੇ ਵਿੱਚ ਉਸਨੇ ਜ਼ਹਿਰ ਘੋਲੀ, ਕਿਉਂਕਿ ਇਹੀ ਉਹ ਪਰਿਵਾਰ ਅਖਬਾਰ ਸੀ ਜਿਸ ਨੇ ਪੰਜਾਬ ਦਾ ਜਿਹੜਾ ਹੱਕ ਸੀ, ਜਿਹੜਾ ਪੰਜਾਬ ਨੂੰ ਪਾਣੀਆਂ ਦੀ ਵੰਡ ਜਾਂ ਪੰਜਾਬੀ ਸੂਬਾ ਨਾ ਬਣਨ ਦੇਣ ਦੇ ਜਿਹੜਾ ਗੌਰਮੈਂਟ ਦਾ ਵੀ ਜਾਂ ਜਿਹੜਾ ਪੰਜਾਬ ਦੀ ਉਸ ਵਕਤ ਸਮੁੱਚੀ ਹਿੰਦੂ ਬਰਾਦਰੀ ਨਹੀਂ ਸੀ, ਪਰ ਜਿਹੜੀ ਸੋ ਕਾਲਡ ਬਰਾਦਰੀ ਨੂੰ ਲੀਡ ਕਰ ਰਿਹਾ ਸੀ ਆਰੀਆ ਸਮਾਜੀ ਦਾ ਇਹ ਪੱਖ, ਜਿਨ੍ਹਾਂ ਲੋਕਾਂ ਨੇ ਇਹ ਪ੍ਰਚਾਰ ਵੀ ਜਿਹੜੇ ਸੀ ਇਹੀ ਕਰਦੇ ਸੀ ਕਿ ਪੰਜਾਬੀ ਚ ਬੋਲ ਕੇ ਵੀ ਆਪਣੀ ਜ਼ਬਾਨ ਲੋਕੀ ਹਿੰਦੀ ਲਿਖਾ ਰਹੇ ਸਨ। ਸੋ ਉਹ ਸਾਰਾ ਰੋਲ ਜਿਹੜਾ ਸੀ ਇਸੇ ਮਹਾਸ਼ਾ ਪ੍ਰੈਸ ਨੇ ਕੀਤਾ।
ਅਕਾਲੀ ਪੱਤਰਕਾਰਤਾ ਦਾ ਕੋਈ ਖਾਸ ਜਵਾਬ ਨਹੀਂ ਦੇ ਸਕੀ ਔਰ ਹੌਲੀ ਹੌਲੀ ਉਹ ਨੇਸਤੋ ਨਾਬੂਦ ਹੋ ਗਈ। ਲੇਕਿਨ ਅਜੀਤ ਅਖਬਾਰ ਦੀ ਹੋਂਦ ਜਿਹੜੀ ਸੀ, ਅਜੀਤ ਨੇ ਬਾਅਦ ਵਿੱਚ ਇਸ ਮੂਵਮੈਂਟ ਨੂੰ ਵੀ ਬੜਾ ਕਵਰ ਕੀਤਾ, ਅੰਗਰੇਜ਼ੀ ਦੇ ਵਿੱਚ ਵੀਕਲੀ ਵੀ ਕੱਢਣੀ ਸ਼ੁਰੂ ਕੀਤੀ, ਜਿਸ ਨੇ ਕਾਫੀ ਰੋਲ ਪਲੇ ਕੀਤਾ, ਇੱਥੋਂ ਤੱਕ ਕਿ ਅਕਾਲੀ ਦਲ ਵਾਲਿਆਂ ਨੂੰ ਪ੍ਰੇਰਣਾ ਵੀ ਕਰਦੇ ਰਹੇ ਕਿ ਵੀ ਤੁਸੀਂ ਸਿਰਫ ਅਨੰਦਪੁਰ ਸਾਹਿਬ ਦੇ ਮਤੇ ਤੇ ਹੀ ਨਾ, ਬਲਕਿ ਤੁਸੀਂ ਸਾਰੇ ਹਿੰਦੁਸਤਾਨ ਨੂੰ ਇਸ ਮਤੇ ਦੀ ਜਾਣਕਾਰੀ ਦਿਓ। ਪੰਜਾਬ ਨੂੰ ਹੀ ਲੀਡ ਕਰਨ ਦੇ ਬਜਾਏ ਭਾਰਤ ਦੀਆਂ ਸਾਰੀਆਂ ਹੀ ਸਟੇਟਾਂ, ਖਾਸ ਤੌਰ ਤੇ ਸਾਊਦਰਨ ਸਟੇਟਾਂ ਜਿਹੜੀਆਂ ਨੇ, ਇੰਟਰਨਲ ਆਟੋਨਮੀ ਦੀ ਗੱਲ ਕਰਦੀਆਂ ਨੇ, ਜਿਹੜੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਕਨਸਟੀਟਿਊਸ਼ਨ ਅਸੈਂਬਲੀ ਬਣਨ ਤੋਂ ਪਹਿਲਾਂ ਜਿਹੜਾ ਇੱਕ ਪ੍ਰੋਮਿਸ ਕੀਤਾ ਗਿਆ ਸੀ ਸਾਰੇ ਹਿੰਦੁਸਤਾਨ ਦੇ ਨਾਲ, ਉਹਨਾਂ ਰਾਜਿਆਂ ਦੇ ਨਾਲ ਵੀ ਜਿਨ੍ਹਾਂ ਦੇ ਨਾਲ ਇੰਸਟਰੂਮੈਂਟ ਆਫ ਐਕਸੈਸ਼ਨ ਸਾਈਨ ਕਰਕੇ ਜਿਨ੍ਹਾਂ ਨੂੰ ਬ੍ਰਿਟਿਸ਼ ਇੰਡੀਆ, ਜਿਹੜਾ ਕਿ ਆਜ਼ਾਦ ਹੋ ਚੁੱਕਾ ਸੀ ਇੰਡੀਆ, ਉਹਦੇ ਵਿੱਚ ਵਿਲੈ ਕਰਨ ਦਾ ਜਿਹੜਾ ਪ੍ਰੋਮਿਸ ਸੀ, ਉਹ ਉਹਨਾਂ ਬਾਦਸ਼ਾਹੀਆਂ ਦੇ ਨਾਲ ਵੀ, ਉਹਨਾਂ ਪ੍ਰਿੰਸਲੀ ਸਟੇਟਾਂ ਦੇ ਨਾਲ ਵੀ ਕੀਤਾ ਗਿਆ ਸੀ। ਤੇ ਜਿਸ ਨੂੰ ਬਾਅਦ ਦੇ ਵਿੱਚ ਇੱਕ ਸਾਜ਼ਿਸ਼ ਦੇ ਤਹਿਤ ਨਹਿਰੂ ਤੇ ਸਰਦਾਰ ਪਟੇਲ ਦੀ ਉਸ ਉਸ ਤੇ ਕਰਕੇ ਉਹਨਾਂ ਨੇ ਉਸ ਨੂੰ ਹੌਲੀ ਹੌਲੀ, ਯਾਨੀ ਕਿ ਇੱਕ ਫੈਡਰਲ ਢਾਂਚਾ ਬਣਨ ਦੇ ਬਜਾਏ ਇੱਕ ਯੂਨੀਅਨ, ਸਿੱਧਾ ਹੀ ਮਤਲਬ ਇੱਕ ਸੈਂਟਰ ਨੂੰ ਤਾਕਤਾਂ ਦੇਣ ਦਾ ਜਿਹੜਾ ਸੀ ਉਹ ਉਹ ਕਰਦੇ ਰਹੇ। ਤੇ ਇਹ ਸਾਧੂ ਸਿੰਘ ਹਮਦਰਦ ਇਸ ਦੇ ਵਿੱਚ ਬਹੁਤ ਜ਼ਿਆਦਾ ਰੋਲ ਪਲੇ ਕਰਦੇ ਰਹੇ। ਪਰ ਅਨਫੋਰਚੂਨੇਟਲੀ ਬਲੂ ਸਟਾਰ ਆਪਰੇਸ਼ਨ ਦੇ ਨਾਲ ਨਾਲ ਹੀ ਉਸੇ ਮਹੀਨੇ ਹੀ ਹਾਰਟ ਅਟੈਕ ਦੇ ਕਰਕੇ, ਕਿਉਂਕਿ ਉਹਨਾਂ ਨੇ ਵੀ ਇਸ ਦਾ ਬਹੁਤ ਵਿਰੋਧ ਕੀਤਾ ਸੀ, ਆਪਣਾ ਪਦਮ ਸ਼੍ਰੀ ਵਾਪਸ ਕੀਤਾ ਸੀ, ਜਿਸ ਦਾ ਜ਼ਿਕਰ ਬਹੁਤ ਘੱਟ ਆਉਂਦਾ ਹੈ। ਜਿਸ ਤਰ੍ਹਾਂ ਕਿ ਅਮਰਿੰਦਰ ਸਿੰਘ ਨੇ ਆਪਣੀ ਐਮਪੀਸ਼ਿਪ ਤੋਂ ਰਿਜ਼ਾਈਨ ਦੇ ਦਿੱਤਾ ਸੀ, ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਨੇ ਆਪਣਾ ਪਦਮ ਸ਼੍ਰੀ ਵਾਪਸ ਕਰ ਦਿੱਤਾ ਸੀ। ਪਦਮ ਵਿਭੂਸ਼ਣ ਦਾ ਅਵਾਰਡ ਜਿਹੜਾ ਸੀ ਸਰਦਾਰ ਖੁਸ਼ਵੰਤ ਸਿੰਘ ਦੇ ਕੋਲ, ਹਾਲਾਂਕਿ ਉਹ ਇਸ ਮੂਵਮੈਂਟ ਦੇ ਹੱਕ ਵਿੱਚ ਨਹੀਂ ਸੀ, ਪਰ ਦਰਬਾਰ ਸਾਹਿਬ ਤੇ ਅਟੈਕ ਹੋਣ ਦੇ ਰੋਸ ਵਜੋਂ ਉਹਨਾਂ ਨੇ ਵੀ ਆਪਣਾ ਜਿਹੜਾ ਸੀ ਐਮਪੀਸ਼ਿਪ ਤੋਂ ਵੀ, ਉਹ ਮੈਂਬਰ ਰਾਜ ਸਭਾ ਦੇ ਸੀ, ਤੇ ਨਾਲ ਦੀ ਨਾਲ ਪਦਮ ਵਿਭੂਸ਼ਣ ਵੀ ਰਿਟਰਨ ਕਰ ਦਿੱਤਾ ਸੀ। ਸੋ ਇਹੋ ਜਿਹੀ ਜਿਹੜੀਆਂ ਘਟਨਾਵਾਂ ਸਨ, ਇਸ ਦੇ ਨਾਲ ਹੀ ਕੀ ਹੋਇਆ ਕਿ ਅਜੀਤ ਅਖਬਾਰ ਦਾ ਜਿਹੜਾ ਸੀ ਪ੍ਰਬੰਧਨ ਜਿਹੜਾ ਸੀ ਉਹ ਉਹਨਾਂ ਦੇ ਬੇਟੇ ਆ ਬਰਜਿੰਦਰ ਸਿੰਘ ਹਮਦਰਦ ਦੇ ਕੋਲ ਆ ਗਿਆ। ਕੁਝ ਦੇਰ ਤਾਂ ਉਹ ਇਸ ਪਾਲਿਸੀ ਤੇ ਚੱਲਦੇ ਰਹੇ, ਇਸ ਨੂੰ ਠੀਕ ਮਤਲਬ ਉਹਨਾਂ ਨੇ ਨਿਭਾਇਆ, ਪਰ ਹੌਲੀ ਹੌਲੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਕਾਲੀ ਸਰਕਾਰ ਆ ਗਈ ਤਾਂ ਉਹ ਉਹਦੇ ਪੱਖ ਪੂਰਦੇ ਰਹੇ। ਉਹ ਉਸ ਦੇ ਨਾਲ, ਯਾਨੀ ਕਿ ਉਹਨਾਂ ਨੇ ਉਸ ਵਕਤ ਅਕਾਲੀ ਗਵਰਨਮੈਂਟ ਦੇ ਹਿੱਤ ਪੂਰੇ, ਜਿਹੜੇ ਕਿ ਅੱਜ ਤੱਕ ਵੀ ਉਹ ਪੂਰੇ ਕਰਦੇ ਨੇ, ਉਸ ਪਰਿਵਾਰ ਦੇ ਬਹੁਤ ਜ਼ਿਆਦਾ ਨੇੜੇ ਨੇ। ਪਰ ਉਹ ਰੋਲ ਜਿਹੜਾ ਸੀ, ਜਿਹੜਾ ਸਿੱਖੀ ਦੀ ਰਿਪਰੈਜ਼ੈਂਟੇਸ਼ਨ ਦਾ ਰੋਲ ਸੀ, ਪੰਜਾਬੀ ਦੀ ਰਿਪਰੈਜ਼ੈਂਟੇਸ਼ਨ ਦਾ ਰੋਲ ਸੀ, ਉਸ ਰੋਲ ਨੂੰ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਵਾਲਿਆਂ ਨੇ ਜਦੋਂ ਆਪਣਾ ਅਖਬਾਰ ਸ਼ੁਰੂ ਕੀਤਾ, ਇਹ ਉਹੀ ਵੀਕਲੀ ਸੀ ਜਿਹੜੀ ਕਿ ਸਰਦਾਰ ਹੁਕਮ ਸਿੰਘ ਕਿਸੇ ਟਾਈਮ ਪ੍ਰਕਾਸ਼ਿਤ ਕਰਦੇ ਸਨ। ਇਸ ਨੂੰ ਬਾਏ ਕਰ ਲਿਆ, ਇਸ ਨੂੰ ਚੰਡੀਗੜ੍ਹ ਦੇ ਵਿੱਚ ਐਸਟੈਬਲਿਸ਼ ਕਰਕੇ ਰੋਜ਼ਾਨਾ ਸਪੋਕਸਮੈਨ ਦੇ ਤੌਰ ਤੇ ਸ਼ੁਰੂ ਕੀਤਾ। ਤੇ ਪੰਜਾਬੀ ਅਖਬਾਰ, ਕਿਉਂਕਿ ਜਿਹੜਾ ਅਜੀਤ ਸੀ ਜਾਂ ਬਾਕੀ ਜਿਹੜੇ ਅਖਬਾਰ ਸਨ, ਜਿਹੜਾ ਪੰਜਾਬ ਕੇਸਰੀ ਵੀ ਸੀ, ਜਗ ਜਗਬਾਣੀ ਵੀ ਸੀ, ਇਹ ਸਾਰੇ ਜਿਹੜੇ ਸੀ ਇਹ ਤਾਂ ਜਲੰਧਰ ਤੋਂ ਛਪਦੇ ਸੀ। ਪਰ ਚੰਡੀਗੜ੍ਹ ਨੂੰ ਵੀ ਜਿਹੜਾ ਪਹਿਲਾਂ ਤੇ, ਕਿਉਂਕਿ ਜਿਹੜੀ ਰਾਜਧਾਨੀ ਸੀ ਪੰਜਾਬ ਦੀ, ਮਤਲਬ ਭਾਵੇਂ ਉਹ ਅਸਲ ਤੌਰ ਤੇ ਕੇਂਦਰ ਦੇ ਸ਼ਾਸਨ ਚ, ਪਰ ਉਸ ਸ਼ਹਿਰ ਤੋਂ ਇਸ ਪੱਤਰਕਾਰੀ ਨੂੰ ਸ਼ਿਫਟ ਕਰਨ ਦਾ ਜਿਹੜਾ ਉਪਰਾਲਾ ਸੀ, ਉਹ ਵੀ ਸਰਦਾਰ ਜੋਗਿੰਦਰ ਸਿੰਘ ਨੇ ਕੀਤਾ। ਸਰਦਾਰ ਜੋਗਿੰਦਰ ਸਿੰਘ ਦੀ ਜਿਹੜੀ ਅਚਾਨਕ ਤਿਰਾਸੀ ਸਾਲ ਦੀ ਉਮਰ ਦੇ ਵਿੱਚ ਜੋ ਵੀ ਸੰਸਾਰ ਤੇ ਆਇਆ, ਜਾਣਾ ਤੇ ਹਰ ਕਿਸੇ ਨੇ, ਪਰ ਜਿਹੜੀ ਅਚਾਨਕ ਇਸ ਫਾਨੀ ਸੰਸਾਰ ਤੋਂ ਵਿਦਾਇਗੀ ਹੈ, ਉਸ ਦਾ ਇਸ ਵਕਤ ਪੰਜਾਬੀ ਪੱਤਰਕਾਰੀ ਨੂੰ ਜਾਂ ਸਿੱਖ ਪੱਤਰਕਾਰੀ ਨੂੰ ਮੈਂ ਕਹਾਂਗਾ ਬਹੁਤ ਘੱਟ ਹੈ। ਸਿੱਖ ਪੱਤਰਕਾਰੀ ਸ਼ਬਦ ਮੈਂ ਐਡ ਕੀਤਾ ਕਿਉਂਕਿ ਇਹਨਾਂ ਨੇ ਸਿੱਖ ਸਿਧਾਂਤਾਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਕੀਤੀ, ਜਿਸ ਦੇ ਨਾਲ ਕਿ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਕਾਬਜ਼ ਧੜੇ ਦਾ ਵੀ ਸਾਹਮਣਾ ਕਰਨਾ ਪਿਆ, ਉਹੀ ਰੋਲ ਉਹਨਾਂ ਦੇ ਨਾਲ ਵੀ ਨਿਭਾਇਆ ਗਿਆ ਜਿਹੜਾ ਸੌ ਸਾਲ ਪਹਿਲਾਂ ਪ੍ਰੋਫੈਸਰ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਦੇ ਨਾਲ ਉਸ ਵਕਤ ਦੇ, ਉਸ ਵਕਤ ਜਥੇਦਾਰ ਦੇ ਨਹੀਂ, ਪੁਜਾਰੀਆਂ ਅਕਾਲ ਤਖਤ ਲਿਖਿਆ ਸੀ ਉਸ ਹੁਕਮਨਾਮੇ ਤੇ। ਉਹਨਾਂ ਪੁਜਾਰੀਆਂ ਵੱਲੋਂ, ਉਹ ਤੇ ਆਪ ਹੀ ਲਿਖਦੇ ਸਨ ਪੁਜਾਰੀਆਂ, ਤੇ ਉਹਨਾਂ ਵੱਲੋਂ ਜਿਹੜਾ ਉਹ ਫਤਵਾ ਦਿੱਤਾ ਗਿਆ, ਜਿਹੜਾ ਕਿ ਬਾਅਦ ਦੇ ਵਿੱਚ ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਸੌ ਸਾਲਾ ਖਾਲਸਾ ਪੰਥ ਦੇ ਸੌ ਸਾਲਾ ਵਰ੍ਹੇਗੰਢ ਮਨਾਈ ਜਾ ਰਹੀ ਸੀ, ਤੀਸਰੀ ਸ਼ਤਾਬਦੀ ਮਨਾਈ ਜਾ ਰਹੀ ਸੀ, ਉਸ ਵਕਤ ਅਕਾਲ ਤਖਤ ਤੇ ਜਥੇਦਾਰ, ਕਾਇਮ ਮਕਾਮੀ ਜਥੇਦਾਰ ਸਰਦਾਰ ਆਪਣੇ ਪ੍ਰੋਫੈਸਰ ਮਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੇ ਉਹ ਉਪਰਾਲਾ ਕਰਕੇ ਸਰਦਾਰ ਟੌਹੜਾ ਸਾਹਿਬ ਦੇ ਨਾਲ ਮਿਲ ਕੇ ਜਿਹੜੇ ਸੀ ਉਹ ਹੁਕਮਨਾਮੇ ਵਾਪਸ ਕੀਤੇ, ਇੱਕ ਜਨਤਕ ਤੌਰ ਤੇ ਮਾਫੀ ਵਾਲੀ ਜਿਹੜੀ ਗੱਲ ਸੀ ਉਹ ਕੀਤਾ ਗਿਆ। ਲੇਕਿਨ ਉਹੀ ਦੌਰ ਪੰਜਾਬ ਤੇ ਕਾਬਜ਼ ਸਰਦਾਰ ਸਰਕਾਰ ਨੇ, ਜਿਸ ਦਾ ਪੱਖ ਕਿ ਅਜੀਤ ਅਖਬਾਰ ਵੀ ਪੂਰਦਾ ਰਿਹਾ, ਉਸ ਨੇ ਆਰੰਭਿਆ, ਪਰ ਉਸ ਨੂੰ ਠੱਲ ਪਾਉਣ ਦੇ ਵਾਸਤੇ ਉਹਨਾਂ ਲੋਕਾਂ ਦੇ ਨਾਲ ਜਿਹੜੇ ਕਿ ਸਿਧਾਂਤਕ ਗੱਲ ਕਰ ਰਹੇ ਸਨ, ਭਾਵੇਂ ਉਹ ਕਾਲਾ ਅਫਗਾਨਾ ਸੀ, ਭਾਵੇਂ ਉਹ ਪ੍ਰੋਫੈਸਰ ਦਰਸ਼ਨ ਸਿੰਘ, ਭਾਵੇਂ ਉਹ ਸਰਦਾਰ ਜੋਗਿੰਦਰ ਸਿੰਘ, ਸਰਦਾਰ ਪ੍ਰੋਫੈਸਰ ਇੰਦਰ ਸਿੰਘ ਕੱਗਾ, ਹੋਰ ਬਹੁਤ ਸਾਰੇ ਜਿਹੜੇ ਵਿਅਕਤੀ ਸਨ, ਇਹਨਾਂ ਨੂੰ ਜਿਹੜਾ ਛੇਕਣ ਦਾ ਕੰਮ ਜਾਂ ਇਹਨਾਂ ਨੂੰ ਇਹ ਕਰਨ ਦਾ ਜਿਹੜਾ ਕਾਰਜ ਸੀ ਉਹ ਬਾਜ਼ਾਬਤਾ ਕਰਦਾ ਰਿਹਾ। ਔਰ ਉਸ ਕੰਮ ਦੇ ਨਾਲ ਉਹਨਾਂ ਨੇ ਕੀ ਕੀਤਾ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਬਣੀ ਹੋਈ ਜਿਹੜੀ ਛਵੀ ਸੀ, ਉਸ ਇੰਸਟੀਟਿਊਸ਼ਨ ਦੀ ਜਿਹੜੀ ਸਰਵਉੱਚਤਾ ਸੀ ਸਿੱਖ ਜਗਤ ਦੇ ਵਿੱਚ, ਕਿ ਕਿਸੇ ਟਾਈਮ ਜਦੋਂ ਨਿਰੰਕਾਰੀਆਂ ਦੇ ਖਿਲਾਫ ਫਤਵਾ ਦਿੱਤਾ ਗਿਆ ਜਾਂ ਦੂਸਰਾ, ਉਸ ਨੂੰ ਢਾਹ ਲਾਉਣ ਦਾ ਕੰਮ ਵੀ ਜਿਹੜੇ ਉੱਥੇ ਕਾਬਜ਼ ਜਥੇਦਾਰ ਸਨ, ਭਾਵੇਂ ਉਹ, ਕਿਉਂਕਿ ਜਦੋਂ ਬਾਬਾ ਕਾਲਾ ਅਫਗਾਨਾ ਦੇ ਵਿਰੁੱਧ ਆ ਫਤਵਾ ਦਿੱਤਾ ਸੀ ਜੋਗਿੰਦਰ ਸਿੰਘ ਵੇਦਾਂਤੀ ਨੇ, ਉਸ ਦੇ ਵਿੱਚ ਉਹਨਾਂ ਦੇ ਆਪਣੇ ਹਿੱਤ ਸਨ, ਕਿਉਂਕਿ ਉਹਨਾਂ ਨੇ ਇੱਕ ਪੁਸਤਕ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੀ ਸੰਪਾਦਨਾ ਤੇ ਉਹਨਾਂ ਦਾ ਨਾਂ ਸੀ। ਬਾਅਦ ਵਿੱਚ ਉਹਨਾਂ ਨੇ ਕਿਹਾ ਮੈਨੂੰ ਪੁੱਛਿਆ ਨਹੀਂ ਗਿਆ, ਪਰ ਉਹਨਾਂ ਦਾ ਨਾਂ ਸੀ। ਉਸ ਤੇ ਜਦੋਂ ਕਾਲਾ ਅਫਗਾਨਾ ਜੀ ਨੇ ਟੀਕਾ ਟਿੱਪਣੀ ਕੀਤੀ ਕਿ ਇਹ ਤਾਂ ਸਿੱਖ ਵਿਧਾ ਸਿਧਾਂਤ ਦੀ ਬਿਲਕੁਲ ਨਿਰਾਦਰੀ ਹੈ, ਗੁਰੂ ਸਾਹਿਬਾਨ ਦੀ ਬੇਇੱਜ਼ਤੀ ਕਰਨ ਵਾਲੀ ਗੱਲ ਹੈ, ਉਹਨਾਂ ਦੀ ਨਿਰਾਦਰੀ ਕਰਨ ਵਾਲੀ ਗੱਲ ਹੈ, ਤਾਂ ਉਹ ਸ਼੍ਰੋਮਣੀ ਕਮੇਟੀ ਨੇ ਉਸ ਪੁਸਤਕ ਨੂੰ ਬੈਨ ਕੀਤਾ। ਉਸ ਦੀ ਪਬਲੀਕੇਸ਼ਨ ਤੇ ਕਿੰਨਾ ਪੈਸਾ ਬਿਨਾਂ ਸੋਚੇ ਸਮਝੇ ਖਰਚਿਆ ਸੀ, ਉਹ ਉਹਨਾਂ ਨੂੰ ਯਾਨੀ ਕਿ ਉਹ ਘਾਟਾ ਪੂਰਾ ਕਰਨਾ ਪਿਆ। ਤੇ ਉਸ ਨੇ ਉਹ ਆਪਣੀ ਜਿਹੜੀ ਜ਼ਾਤੀ ਰੰਜਿਸ਼ ਸੀ, ਉਹ ਬਹੁਤ ਵੱਡੇ ਪੰਥਕ ਲਿਖਾਰੀ ਜਿਨ੍ਹਾਂ ਨੇ ਕਿ ਬਹੁਤ ਵੱਡੀਆਂ ਵੱਡੀਆਂ ਦਸ ਕਿਤਾਬਾਂ ਵਿਪਰਨ ਕੀ ਰੀਤ ਤੋਂ ਸੱਚ ਦੇ ਮਾਰਗ ਤੱਕ ਦੀਆਂ, ਮਾਸ ਮਾਸ ਕਰ ਮੂਰਖ ਝਗੜੇ, ਦਸਮ ਗ੍ਰੰਥ ਬਾਰੇ ਕਿ ਇਹ ਸਾਡਾ ਨਹੀਂ ਆ, ਇਸ ਤੇ ਜਿਹੜੀਆਂ ਲਿਖ ਕੇ ਪ੍ਰਕਾਸ਼ਿਤ ਕੀਤੀਆਂ। ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਉੱਨੀ ਦੇ ਵਿੱਚ ਆ ਵੀਹ ਸੌ ਉੱਨੀ ਦੇ ਵਿੱਚ ਜਿਹੜਾ ਇਸ ਜਹਾਨ ਫਾਨੀ ਤੋਂ ਜਿਹੜਾ ਉਹ ਵੀ ਵਿਦਾ ਹੋਏ ਨੇ। ਤੇ ਉਹਨਾਂ ਦੇ ਖਿਲਾਫ ਜਿਹੜਾ ਫਤਵਾ ਸੀ ਉਹ ਦੇਣ ਦੇ ਵਿੱਚ ਹੀ ਇਸ ਤਰ੍ਹਾਂ, ਪਰ ਇਸ ਦੇ ਨਾਲ ਹੋਇਆ ਕੀ, ਕਿਉਂਕਿ ਸੰਗਤਾਂ ਸਾਰਾ ਕੁਝ ਜਾਣਦੀਆਂ ਸਨ ਤੇ ਇਹਨਾਂ ਸੋ ਕਾਲਡ ਦੇ ਲਿਫਾਫਿਆਂ ਚੋਂ ਨਿਕਲੇ ਹੋਏ ਜਥੇਦਾਰ ਸਨ, ਇਹਨਾਂ ਦੇ ਕਾਰਨ ਇਹਨਾਂ ਦੀ ਗੱਲ ਕਿਸੇ ਨੇ ਨਹੀਂ ਮੰਨੀ। ਤੇ ਉਸ ਦੇ ਨਾਲ ਇਹ ਹੋਇਆ ਕਿ ਅਕਾਲ ਤਖਤ ਤੱਕ ਕਿਤੇ ਜਿਹੜਾ ਰੁਤਬਾ ਸੀ ਉਸ ਨੂੰ ਢਾਹ ਲੱਗੀ। ਖਾਸ ਤੌਰ ਤੇ ਜਦੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਟੌਹੜਾ ਸਾਹਿਬ ਸਨ ਜਾਂ ਉਸ ਤੋਂ ਪਹਿਲਾਂ ਹੁੰਦੇ ਸਨ, ਜੇ ਉਹ ਦਿੱਲੀ ਜਾਂਦੇ ਸਨ ਤੇ ਉਹਨਾਂ ਨੂੰ ਨਿਮੰਤਰਣ ਆਉਂਦਾ ਸੀ ਉਸ ਵਕਤ ਦੀ ਸਰਕਾਰ ਵੱਲੋਂ ਮਿਲਣ ਦੇ ਵਾਸਤੇ, ਉਹਨਾਂ ਨੂੰ ਸਪੈਸ਼ਲ ਟਾਈਮ ਦਿੱਤਾ ਜਾਂਦਾ ਸੀ, ਸਪਾਟ ਕੱਢਿਆ ਜਾਂਦਾ ਸੀ। ਅੱਜ ਦੇ ਪ੍ਰਧਾਨ ਦੀ ਸਥਿਤੀ ਇਹ ਆ ਕਿ ਉਹ ਬਾਰ-ਬਾਰ ਵਕਤ ਦੀ ਹਕੂਮਤ ਨੂੰ ਕਈ ਚੀਜ਼ਾਂ ਦੇ ਵਿੱਚ ਕਈ ਵਿਸ਼ਿਆਂ ਤੇ ਮਿਲਣ ਦੀ ਰਿਕੁਐਸਟ ਵੀ ਕਰਦੇ ਨੇ, ਉਹ ਟਰਨ ਡਾਊਨ ਹੋ ਜਾਂਦੀ ਆ। ਇਸ ਦਾ ਨਤੀਜਾ ਕੀ ਸੀ, ਇਸ ਦਾ ਕਾਰਨ ਕੀ ਸੀ? ਕਿਉਂਕਿ ਕਿਤੇ ਨਾ ਕਿਤੇ ਜਿਹੜੀ ਆਰ ਐਸ ਐਸ ਦੀ ਦਖਲ ਜਿਹੜਾ ਸੀ ਸਿੱਖ ਸਿਧਾਂਤ ਦੇ ਵਿੱਚ ਜਾਂ ਸਿੱਖ ਮਾਮਲਿਆਂ ਦੇ ਵਿੱਚ, ਸਿੱਖ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਇੰਟਰੋਡਿਊਸ ਕੀਤਾ ਗਿਆ ਸੀ, ਹੋਰ ਉਸ ਦੇ ਵਿੱਚ ਹੀ ਜਥੇਦਾਰ ਜਿਹੜੇ ਸੀ ਇਹਨਾਂ ਦਾ ਰੋਲ ਰਿਹਾ, ਕਿਉਂਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਜਾਂ ਜਿਸ ਵੇਲੇ ਜਿਹੜਾ ਕੈਲੰਡਰ ਲਾਗੂ ਹੋ ਚੁੱਕਾ ਸੀ, ਉਸ ਵੇਲੇ ਆਰ ਐਸ ਐਸ ਦੇ ਮੁਖੀ ਸੁਦਰਸ਼ਨ ਨੇ ਆ ਕੇ ਇਹ ਗੱਲ ਕਹੀ ਸੀ, ਅਸੀਂ ਹੋਣ ਨਹੀਂ ਦਿਆਂਗੇ, ਬਦਲ ਦਿਓ, ਇਹਦੇ ਨਾਲ ਇਹ ਹੋਏਗਾ। ਤੇ ਉਸ ਵਕਤ ਪ੍ਰੋਫੈਸਰ ਦਰਸ਼ਨ ਸਿੰਘ ਨੇ ਉਸ ਨੂੰ ਜਵਾਬ ਦਿੱਤਾ ਸੀ ਕਿ ਤੈਨੂੰ ਇਹਦੇ ਨਾਲ ਕੀ ਹੈ, ਅਸੀਂ ਇੱਕ ਵੱਖਰੀ ਕੌਮ ਆ ਸਾਡਾ। ਪਰ ਉਸਨੇ ਇਹ ਗੱਲ ਕਹੀ ਸੀ ਕਿ ਮੈਂ ਇਹਨੂੰ ਬਦਲ ਕੇ ਰਵਾਂਗਾ, ਤੇ ਉਸਨੇ ਬਦਲ ਦਿੱਤਾ। ਇੱਥੋਂ ਤੱਕ ਵੀ ਕਈ ਅੰਦਰ ਖਾਤੇ ਜਿਹੜੇ ਕਈ ਸਾਡੇ ਜਿਹੜੇ ਸਿੱਖ ਇਹਨਾਂ ਇੰਸਟੀਟਿਊਸ਼ਨਸ ਦੇ ਨਾਲ ਜਿਹੜੇ ਪ੍ਰਬੰਧਕ ਦੇ ਵਿੱਚ ਪ੍ਰਬੰਧਨ ਦੇ ਵਿੱਚ ਜਿਹੜੇ ਵੱਡੇ ਵੱਡੇ ਪਰਸਨੈਲਿਟੀ ਸਨ, ਉਹਨਾਂ ਨੇ ਵੀ ਦੱਸਿਆ ਕਿ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਤੁਸੀਂ ਕੀ ਕਹਿੰਦੇ ਹੋ, ਜਥੇਦਾਰ ਤੱਕ ਵੀ ਜਿਹੜੀ ਆ ਸਾਡੀ ਰਸਾਈ ਹੁੰਦੀ ਹੈ ਔਰ ਉਹ ਵੀ ਹੁਣ ਸਾਨੂੰ ਪੁੱਛ ਕੇ ਲਗਾਇਆ। ਔਰ ਇਹ ਗੱਲ ਸੱਚ ਹੈ ਕਿ ਪੂਰਨ ਸਿੰਘ, ਗਿਆਨੀ ਪੂਰਨ ਸਿੰਘ ਨੇ ਇੱਕ ਵਾਰ ਇੱਕ ਹੁਕਮਨਾਮਾ ਬੀਬੀ ਜਗੀਰ ਕੌਰ ਦੇ ਖਿਲਾਫ ਜਾਰੀ ਕੀਤਾ ਤੇ ਉਹ ਉਹਨੂੰ ਪਤਾ ਹੀ ਨਹੀਂ ਸੀ, ਉਹ ਫੈਕਸ ਜਿਹੜੀ ਆਈ ਉਹ ਨਾਗਪੁਰ ਦੀ ਫੈਕਸ ਤੋਂ ਕੀਤਾ ਗਿਆ। ਇਸ ਦਾ ਮਤਲਬ ਉਹ ਨਾਗਪੁਰ ਦੇ ਹੈੱਡਕੁਆਟਰ 'ਚ ਬੈਠੇ ਸੀ, ਉਹਦਾ ਨੰਬਰ ਵੀ ਜਿਹੜਾ ਸੀ ਰਿਲੇ ਹੋ ਗਿਆ। ਸੋ ਇੱਥੇ ਤੱਕ ਦੀ ਜਿਹੜੀ ਉਹ ਗਿਰਾਵਟ ਜਿਹੜੀ ਪੈਦਾ ਕੀਤੀ, ਇਸ ਦੇ ਵਿਰੁੱਧ ਸਿੱਖ ਬੁੱਧੀਜੀਵੀਆਂ ਦੇ ਲੇਖ ਛਾਪਣ, ਸਿੱਖ ਬੁੱਧੀਜੀਵੀਆਂ ਨਾਲ ਖੜਨ ਦੇ ਕਾਰਨ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਨੇ ਬਹੁਤ ਜ਼ਿਆਦਾ ਰੋਲ ਅਦਾ ਕੀਤਾ। ਹਾਲਾਂਕਿ ਬਹੁਤ ਘੱਟ ਹੁੰਦਾ ਹੈ ਕਿ ਬਈ ਇਹੋ ਜਿਹੇ ਅਦਾਰਿਆਂ ਦੇ ਪ੍ਰਬੰਧਕ ਜਿਹੜਾ ਇਸ ਤਰ੍ਹਾਂ ਲੋਹਾ ਲੈਣ, ਕਿਉਂਕਿ ਉਹ ਆਪਣੇ ਅਖਬਾਰ ਨੂੰ ਘਾਟਾ ਨਹੀਂ ਕਰਦੇ, ਪਰ ਉਹਨਾਂ ਨੇ ਹਰ ਮੁਸ਼ਕਲ ਹਾਲਾਤ ਦੇ ਵਿੱਚ ਇਸ ਕੰਮ ਨੂੰ ਸਿਰੇ ਚਾੜਿਆ ਕੀਤਾ। ਉਹ ਇਸ ਤਰ੍ਹਾਂ ਆਪਾਂ ਕਹਿੰਦੇ ਹੁੰਦੇ ਨਾ ਕਿ ਕਈ ਵਾਰ ਪੱਤਰਕਾਰੀ ਚ ਆਪਾਂ ਕਹਾਂਗੇ, एक वो होते हैं जो चलते हैं जमाने के साथ साथ, मर्द वो होते हैं जो जमाने को बदल देते हैं। ਉਹ ਬਦਲਣ ਵਾਲਿਆਂ ਜਿਹੜਾ ਕੰਮ ਸੀ ਇਸ ਵਕਤ ਉਹ ਇੰਸਟੀਟਿਊਸ਼ਨ, ਅਸੀਂ ਜ਼ਰੂਰ ਇਹ ਅਰਦਾਸ ਕਰਾਂਗੇ ਕਿ ਉਹ ਇੰਸਟੀਟਿਊਸ਼ਨ ਜਿਹੜਾ ਹੈ ਹੋਰ ਸਾਰੇ ਸਿੱਖ ਬੁੱਧੀਜੀਵੀਆਂ ਨੂੰ ਤਨ ਮਨ ਧਨ ਦਾ ਜ਼ੋਰ ਲਾ ਕੇ ਉਸ ਇਦਾਰੇ ਨੂੰ ਬਰਕਰਾਰ ਰੱਖਣ ਤੇ ਉਸ ਦੀ ਜਿਹੜੀ ਵਿਚਾਰਧਾਰਾ ਹੈ ਉਸ ਨੂੰ ਉਸੇ ਤਰ੍ਹਾਂ ਪ੍ਰਫੁੱਲਤ ਹੋਣ ਦੇ ਲਈ ਜਿਹੜਾ ਯੋਗਦਾਨ ਪਾਉਣਾ ਚਾਹੀਦਾ ਹੈ। ਸਰਦਾਰ ਜੋਗਿੰਦਰ ਸਿੰਘ ਖੁਦ ਵੀ ਇੱਕ ਬਹੁਤ ਅੱਛੇ ਲਿਖਾਰੀ ਸੀ, ਸਿਧਾਂਤ ਨੂੰ ਸਮਝਦੇ ਸੀ ਔਰ ਆਪ ਆਪਣੇ ਐਡੀਟੋਰੀਅਲ ਦੇ ਵਿੱਚ ਜਿਹੜੀਆਂ ਸਿੱਖ ਸਿਧਾਂਤ ਦੀ ਉਹ ਵਿਆਖਿਆ ਕਰਦੇ ਸੀ, ਉਹ ਵਿਆਖਿਆ ਵੀ ਯਾਨੀ ਕਿ ਉਸ ਤੋਂ ਪਤਾ ਚੱਲਦਾ ਸੀ ਕਿ ਉਹਨਾਂ ਦਾ ਬੌਧਿਕ ਸਤਰ ਕਿੰਨਾ ਉੱਚਾ ਹੈ। ਖਾਸ ਤੌਰ ਤੇ ਇੰਟਰਨੈਸ਼ਨਲ ਮਾਮਲਿਆਂ ਨੂੰ ਅੰਡਰਸਟੈਂਡ ਕਰਨ ਦੇ ਵਿੱਚ, ਸਿੱਖ ਵਿਚਾਰਧਾਰਾ ਦੇ ਜਿਹੜੇ ਗੂੜ੍ਹੇ ਸੰਕਲਪ ਸਨ ਇਹਨਾਂ ਨੂੰ ਅੰਡਰਸਟੈਂਡ ਕਰਨ ਦੇ ਵਿੱਚ, ਜਾਂ ਸਿੱਖੀ ਦੇ ਵਿੱਚ ਜਦੋਂ ਸਿੱਖੀ ਨੂੰ ਖੋਰਾ ਲੱਗ ਗਿਆ ਤਾਂ ਇਸ ਨੂੰ ਕਿੱਥੇ ਕਿੱਥੇ ਨੁਕਸਾਨ ਹੋ ਰਿਹਾ, ਕਿਵੇਂ ਆ, ਉਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਨ ਦੇ ਵਿੱਚ ਉਹਨਾਂ ਨੇ ਬਹੁਤ ਜ਼ਿਆਦਾ ਜਿਹੜਾ ਹੈ ਉਹ ਰੋਲ ਪਲੇ ਕੀਤਾ ਤੇ ਕਰਦੇ ਰਹੇ ਨੇ, ਆਖਰੀ ਦਮ ਤੱਕ ਉਹ ਕਰਦੇ ਰਹੇ। ਜਦੋਂ ਸਿੱਖ ਕੈਲੰਡਰ ਦੀ ਗੱਲ ਆਈ, ਜਦੋਂ ਇਸ ਨੂੰ ਜਿਸ ਨੂੰ ਕਹਿੰਦੇ ਆ ਨਾ ਧਮੱਕੜ ਕੈਲੰਡਰ, ਯਾਨੀ ਕਿ ਇਸ ਨੂੰ ਰੱਦ ਕਰਨ ਦੇ ਵਾਸਤੇ ਜਾਂ ਇਸ ਨੂੰ ਡਾਇਲੂਟ ਕਰਨ ਦੇ ਵਾਸਤੇ ਧੁੰਮਾ ਜੋ ਕਿ ਟਕਸਾਲ ਦਾ ਮੁਖੀ ਸੀ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ, ਜਿਨ੍ਹਾਂ ਨੂੰ ਕੈਲੰਡਰ ਦਾ ਜਾਂ ਜਿਨ੍ਹਾਂ ਨੂੰ ਮੈਂ ਇੱਥੋਂ ਤੱਕ ਕਹਾਂਗਾ ਕਿ ਸਿੱਖ ਸਿਧਾਂਤ ਦੀ ਏਬੀਸੀ ਵੀ ਨਹੀਂ ਪਤਾ, ਜੀਓਗ੍ਰਾਫੀਆ ਨਹੀਂ ਪਤਾ, ਜਿਨ੍ਹਾਂ ਨੂੰ ਜਿਹੜੇ ਜਿਹੜੀ ਐਸਟ੍ਰੋਨੋਮੀ ਆ ਜਿਸ ਤੇ ਜਿਸ ਜਿਸ ਦੇ ਆਧਾਰ ਤੇ ਸੂਰਜ ਚੰਦਰਮਾ ਜਿਹੜੇ ਆ ਉਹਨਾਂ ਦੇ ਗਿਰਦ ਧਰਤੀ, ਚੰਦਰਮਾ ਧਰਤੀ ਦੇ ਗਿਰਦ ਇਹ ਜਿਹੜਾ ਚੱਕਰ ਲਗਾਉਂਦਾ ਹੈ, ਇਹਨਾਂ ਦੀ ਜਿਹੜੀ ਰੋਟੇਸ਼ਨ ਹੈ, ਇਹਨਾਂ ਦਾ ਜਿਹੜਾ ਪੀਰੀਅਡ ਹੈ, ਇਹਨਾਂ ਦਾ ਜਿਹੜਾ ਰੂਟ ਹੈ, ਇਸ ਦੇ ਬਾਰੇ ਸੁਣਿਆ ਵੀ ਨਹੀਂ ਹੋਣਾ। ਤੇ ਉਹਨਾਂ ਵਿਅਕਤੀਆਂ ਨੇ ਇਹ ਕਹਿ ਕੇ ਕੈਲੰਡਰ ਨੂੰ ਰੱਦ ਕਰ ਦਿੱਤਾ ਜੀ ਇਹਦੇ ਵਿੱਚ ਇਹ ਚੇਂਜ ਕਰਨੀ, ਇਹਦੇ ਵਿੱਚ ਇਹ ਕਿਉਂ ਕਿ ਉਹਦੇ ਵਿੱਚ ਬਿਲਕੁਲ ਉਹਨਾਂ ਨੂੰ ਪਤਾ ਸੀ ਕਿ ਇਹਦੇ ਨਾਲ ਇਹ ਆਰਐਸਐਸ ਦਾ ਏਜੰਡਾ ਸੀ। ਪਰ ਸਰਦਾਰ ਜੋਗਿੰਦਰ ਸਿੰਘ ਨੇ ਆਪਣੇ ਅਖਬਾਰ ਦੇ ਵਿੱਚ ਇਸ ਦੀ ਪੂਰੀ ਵਿਰੋਧਤਾ ਕੀਤੀ, ਇਸ ਦੇ ਨਾਲ ਖੜੇ, ਇੱਥੋਂ ਤੱਕ ਕਿ ਜਦੋਂ ਉਹਨਾਂ ਨੇ ਇੱਕ ਬੁੱਧੀਜੀਵੀ, ਮੈਨੂੰ ਸੰਨ ਸ਼ਾਇਦ ਦਸ ਸੀ ਜਾਂ ਗਿਆਰਾਂ ਸੀ, ਇਹ ਇਹ ਯਾਦ ਮਤਲਬ ਨਹੀਂ ਹੈ ਪੂਰਾ, ਉਸ ਵਕਤ ਚੰਡੀਗੜ੍ਹ ਦੇ ਵਿੱਚ ਇੱਕ ਬੁੱਧੀਜੀਵੀਆਂ ਦੀ ਕਾਨਫਰੰਸ ਕਰਨੀ ਸੀ, ਜਿਸ ਨੂੰ ਫੇਲ ਕਰਨ ਦੇ ਵਾਸਤੇ ਉਸ ਵਕਤ ਦੀ ਜਿਹੜੀ ਅਕਾਲੀ ਸਰਕਾਰ ਸੀ ਸੋ ਕਾਲਡ ਪੰਥਕ ਸਰਕਾਰ ਸੀ, ਉਸ ਨੇ ਈੜੀ ਚੋਟੀ ਦਾ ਜ਼ੋਰ ਲਗਾਇਆ ਬੀਜੇਪੀ ਦੇ ਕਹਿਣ ਤੇ, ਆਰਐਸਐਸ ਦੇ ਕਹਿਣ ਤੇ। ਇੱਥੋਂ ਤੱਕ ਕਿ ਜਿਹੜਾ ਹਾਲ ਬੁੱਕ ਹੋਇਆ ਸੀ ਉਹ ਪਹਿਲਵਾਨ ਦਾਰਾ ਸਿੰਘ ਦੇ ਬੇਟੇ ਦਾ ਸੀ। ਉਹ ਬੁੱਕ ਹੋਏ ਪਹਿਲਵਾਨ ਨੂੰ ਉਹ, ਕਿਉਂਕਿ ਧਰਮਿੰਦਰ, ਦਾਰਾ ਸਿੰਘ ਵਗੈਰਾ ਜਿੰਨੇ ਵੀ ਇਹ ਲੋਕ ਨੇ, ਆਪਣੇ ਨਿੱਜੀ ਹਿੱਤਾਂ ਵਾਸਤੇ, ਆਪਣੇ ਨਿੱਜੀ ਗਰਜ਼ਾਂ ਵਾਸਤੇ ਬੀਜੇਪੀ ਦਾ ਹੀ ਪੱਖ ਪੂਰਦੇ ਰਹੇ ਨੇ, ਤੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਉਹਨਾਂ ਨੂੰ ਨਾ ਕਰ ਦਿੱਤੀ, ਉਹ ਬੁਕਿੰਗ ਜਿਹੜੀ ਸੀ ਰੱਦ ਕਰ ਦਿੱਤੀ। ਤੇ ਫਿਰ ਚੰਡੀਗੜ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਨੂੰ ਇਹ ਕਨਵੈਨਸ਼ਨ ਜਿਹੜੀ ਸੀ ਉਹ ਕਰਨੀ ਪਈ। ਉਸ ਵਕਤ ਵੀ ਉਸ ਦਾ ਸਾਰਾ ਜਿਹੜਾ ਪ੍ਰਬੰਧ ਸੀ, ਜਿਹੜਾ ਖਰਚਾ ਸੀ, ਉਹ ਅਦਾਰਾ ਸਪੋਕਸਮੈਨ ਨੇ ਯਾਨੀ ਕਿ ਬਰਦਾਸ਼ਤ ਕਰਕੇ ਉਹਨਾਂ ਦਾ ਪ੍ਰਬੰਧ, ਜਿਹੜੇ ਇੰਟਰਨੈਸ਼ਨਲ ਲੈਵਲ ਤੇ ਬਾਹਰ ਤੋਂ ਜਿੰਨੇ ਵੀ ਬੁੱਧੀਜੀਵੀ ਗਏ ਸਨ, ਉਹਨਾਂ ਦੇ ਠਹਿਰਨ ਦਾ ਸਾਰਾ ਪ੍ਰਬੰਧ ਜਿਹੜਾ ਸੀ, ਸਾਰੀ ਜਿਹੜੀ ਦੌੜ ਪਾਈ ਸੀ, ਉਹ ਉਹਨਾਂ ਨੇ ਹੀ ਔਰ ਉਹਨਾਂ ਦੇ ਨਾਲ ਜਿਹੜੇ ਬਾਕੀ ਇੰਟੈਲੈਕਚੁਅਲ ਸਾਥੀ ਸਨ, ਆਈ ਐਸ ਗੁਰਦੇਵ ਸਿੰਘ ਸਨ, ਬਾਕੀ ਸਨ, ਇਹਨਾਂ ਸਾਰਿਆਂ ਨੇ ਮਿਲ ਕੇ ਕੀਤੀ। ਔਰ ਇੱਕ ਇੰਟੈਲੈਕਚੁਅਲ ਕਲਾਸ ਨੂੰ ਲੀਡ ਕਰਨ ਦੇ ਵਿੱਚ ਜਾਂ ਆਰਗੇਨਾਈਜ਼ ਕਰਨ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਯਾਨੀ ਕਿ ਰੋਲ ਪਲੇ ਕੀਤਾ। ਉਹ ਵੱਖਰੀ ਗੱਲ ਹੈ ਕਿ ਸਿੱਖ ਇੰਟੈਲੈਕਚੁਅਲਸ ਦੀ ਵੀ ਇੱਕ ਬਹੁਤ ਵੱਡੀ ਤਰਾਸਦੀ ਹੈ ਕਿ ਉਹ ਹਰ ਬੰਦਾ ਸਮਝਦਾ ਹੈ ਕਿ ਮੈਂ ਬਹੁਤ ਬੜਾ ਇੰਟੈਲੈਕਚੁਅਲ ਹਾਂ ਤੇ ਮੈਂ ਮੇਰੀ ਹੀ ਚੱਲਣੀ ਚਾਹੀਦੀ ਹੈ ਜਿਸ ਤਰ੍ਹਾਂ ਬਾਕੀ ਲੋਕਾਂ, ਕਿਉਂਕਿ ਉਹ ਉਹ ਸੋਚ ਹੀ ਖਤਮ ਹੋ ਚੁੱਕੀ ਹੈ ਕਿ ਬਈ ਜਿਹੜਾ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਿਛ ਸੁਣੀਏ ਕਿਛ ਕਹੀਏ, ਜਬ ਲਗ ਦੁਨੀਆ ਰਹੀਐ ਨਾਨਕ ਕਿਛ ਸੁਣੀਏ ਕਿਛ ਕਹੀਏ। ਸੁਣਨ ਦੀ ਨਹੀਂ ਆ, ਸਾਨੂੰ ਕਹਿਣ ਦੀ ਜਿਹੜੀ ਆ। ਕਿਉਂਕਿ ਮੈਨੂੰ ਵੀ ਯਾਦ ਹੈ ਉਹੋ ਜਿਹੇ ਇੱਕ ਬੁੱਧੀਜੀਵੀਆਂ ਨਾਲ ਇੱਕ ਦੋ ਵਾਰ ਜਦੋਂ ਇੱਥੇ ਸੰਵਾਦ ਹੋਇਆ, ਜਦੋਂ ਕਿਸੇ ਨੇ ਮੇਰੀ ਇੰਟਰੋਡਕਸ਼ਨ ਦਿੱਤੀ ਕਿ ਪ੍ਰੋਫੈਸਰ ਮਨਜੀਤ ਸਿੰਘ ਕਸ਼ਮੀਰ ਤੋਂ ਨੇ, ਤੇ ਪਹਿਲਾਂ ਪੁੱਛਣ ਲੱਗੇ, ਜੀ ਤੁਸੀਂ ਕਿੱਥੇ ਪ੍ਰੋਫੈਸਰ ਰਹੇ? ਤੇ ਮੈਨੂੰ ਫਿਰ ਇਹ ਵੀ ਇੱਥੋਂ ਤੱਕ ਵੀ ਕਹਿਣਾ ਪਿਆ ਕਿ ਭਾਈ ਸਾਹਿਬ, ਤੁਹਾਨੂੰ ਤੇ ਐਜ਼ਾਜ਼ੀ ਡਿਗਰੀ ਸ਼ਾਇਦ ਪ੍ਰੋਫੈਸਰ ਦੀ ਮਿਲੀ ਹੋਵੇ, ਆਪਾਂ ਤੇ ਸਰਕਾਰੀ ਤੌਰ ਤੇ ਯਾਨੀ ਕਿ ਪਬਲਿਕ ਸਰਵਿਸ ਕਮਿਸ਼ਨ ਨੂੰ ਕੁਆਲੀਫਾਈ ਕਰਕੇ ਅਪਰੂਵ ਹੋ ਕੇ ਪ੍ਰੋਫੈਸਰ ਲੱਗੇ ਹੋਏ ਸੀ। ਯਾਨੀ ਕਿ ਇਤਨਾ ਮੈਂ ਉਹਨਾਂ ਵਿੱਚ ਦੇਖਿਆ ਕਿ ਉਹ ਨੌਲੇਜ ਦੀ ਹਉਮੈ, ਤੇ ਜਿੱਥੇ ਹਉਮੈ ਹੁੰਦੀ ਉੱਥੇ ਨੌਲੇਜ ਨਹੀਂ ਹੁੰਦੀ, ਕਿਉਂਕਿ ਜਿਹੜਾ ਵਿਗਿਆਨਕ ਤੌਰ ਤੇ, ਸਿਧਾਂਤਕ ਤੌਰ ਤੇ ਗੁਰਮਤ ਦੇ ਗਿਆਨ ਹੋਵੇ ਜਾਂ ਦੁਨਿਆਵੀ ਗਿਆਨ ਹੋਵੇ, ਜਿਸ ਨੂੰ ਵੀ ਗਿਆਨ ਹੋਇਆ ਨਾ ਸਹੀ ਮਾਇਨਿਆਂ 'ਚ, ਗਿਆਨ ਤੇ ਇਨਫੋਰਮੇਸ਼ਨ, ਇਸ ਦੇ ਵਿੱਚ ਮੈਂ ਕਹਿੰਦਾ ਹੁੰਦਾ ਕਿ ਜ਼ਮੀਨ ਅਸਮਾਨ ਦਾ ਫਰਕ ਹੈ। ਜਿਸ ਨੂੰ ਮੈਨੂੰ ਨਹੀਂ ਪਤਾ ਕਿ ਸਪੋਕਸਮੈਨ ਵਾਲੇ ਸਰਦਾਰ ਜੋਗਿੰਦਰ ਸਿੰਘ ਜੀ ਦੀ ਡਿਗਰੀ ਕੀ ਸੀ, ਪਰ ਸਹੀ ਮਾਇਨਿਆਂ ਦੇ ਵਿੱਚ ਉਹ ਗਿਆਨੀ ਸਨ। ਗਿਆਨੀ ਇਸ ਕਰਕੇ ਕਿ ਗਿਆਨੀ ਉਹ ਨਹੀਂ ਹੁੰਦਾ ਜਿਸ ਨੇ ਇਨਫੋਰਮੇਸ਼ਨ ਇਕੱਠੀ ਕਰ ਲਈ, ਜਿਹਦੇ ਕੋਲ, ਜਿਸ ਨੂੰ ਆਪਾਂ ਕਹਿੰਦੇ ਰੋਸ਼ਨ ਦਿਮਾਗ ਹੋਣਾ, ਜਿਹਦੇ ਕੋਲ ਵਿਵੇਕ ਬੁੱਧੀ ਹੋਣੀ, ਜਿਹਦੇ ਕੋਲ ਇੰਟੈਲੈਕਟ ਹੋਣਾ, ਉਹ ਹੀ ਅਸਲ ਦੇ ਵਿੱਚ ਗਿਆਨੀ ਹੁੰਦਾ ਹੈ, ਜਿਹੜਾ ਕਿ ਜਿਸ ਦੇ ਕੋਲ, ਬਾਕੀ ਜਿਸ ਦੇ ਕੋਲ ਇਨਫੋਰਮੇਸ਼ਨ ਹੋਵੇ ਉਸਨੇ ਬਾਹਰੋਂ ਲਈ ਹੁੰਦੀ, ਉਹਦੀ ਆਪਣੀ ਕੁਝ ਨਹੀਂ ਹੁੰਦੀ ਉਹਦੇ ਚ ਆਊਟਪੁੱਟ। ਔਰ ਸਾਡੇ ਸਿੱਖ ਸਮਾਜ ਦੇ ਵਿੱਚ ਜਿੰਨੇ ਵੀ ਆਪਣੇ ਬਹੁਤੇ ਲੋਕ ਆਪਣੇ ਨਾਲ ਡਿਗਰੀਆਂ ਲਾ ਕੇ ਤੇ ਇੱਥੋਂ ਤੱਕ ਵੀ ਉਹ ਦਸ ਬਚਿੱਤਰ ਨਾਟਕ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਵਿਚਾਰਧਾਰਾ ਦੇ ਵਿੱਚ ਵਿਚਾਰਧਾਰਕ ਅੰਤਰ ਨਹੀਂ ਦੱਸ ਸਕਦੇ। ਯਾਨੀ ਕਿ ਉਹ ਪਰ ਆਪਣੇ ਆਪ ਨਾਲ ਡਾਕਟਰ, ਡੀ ਲਿਟ ਵਗੈਰਾ ਇਹਨਾਂ ਡਿਗਰੀਆਂ ਤੇ ਹੀ ਮਾਣ ਕਰੀ ਜਾਂਦੇ ਆ। ਅਸਲ ਦੇ ਵਿੱਚ ਗੁਰੂ ਸਾਹਿਬਾਨ ਨੇ ਜਿਸ ਨੂੰ ਵਿਦਵਾਨ ਕਿਹਾ, ਜਿਸ ਨੂੰ ਇੰਟੈਲੈਕਚੁਅਲ ਕਿਹਾ, ਜਿਸ ਨੂੰ ਰੋਸ਼ਨ ਦਿਮਾਗ ਕਿਹਾ, ਉਹ ਵਿਅਕਤੀ ਉਹੀ ਹੁੰਦਾ ਹੈ ਜਿਸ ਦੀ ਆਪਣੀ ਵਿਵੇਕ ਬੁੱਧੀ ਕੰਮ ਕਰ ਰਹੀ ਹੁੰਦੀ ਹੈ, ਜਿਹੜਾ ਜੇ ਕੋਈ ਗਿਆਨ ਬਾਹਰੋਂ ਮਿਲਿਆ ਹੈ ਉਸ ਗਿਆਨ ਨੂੰ ਵੀ, ਉਸ ਇਨਫੋਰਮੇਸ਼ਨ ਨੂੰ ਵੀ ਗਿਆਨ ਦੇ ਰੂਪ ਵਿੱਚ ਧਾਰ ਕੇ ਸਾਰਥਕ ਕੰਮਾਂ ਲਈ ਜਿਹੜਾ ਹੈ ਵਰਤ ਸਕੇ। ਸੋ ਉਹ ਜਿਹੜਾ ਜਿਹੜੀ ਪਰਸਨੈਲਿਟੀ ਇਸ ਹਿਸਾਬ ਦੇ ਨਾਲ, ਫਿਰ ਦੂਸਰੀ ਗੱਲ ਕਿ ਇੰਟੈਲੈਕਟ ਹੋਣ ਦੇ ਨਾਲ ਨਾਲ ਤੁਹਾਡੇ ਕੋਲ ਰਿਸੋਰਸਿਸ ਹੋਣ, ਇਹ ਕਿਸੇ ਵਿਰਲੇ ਦੇ ਹੱਥ 'ਚ ਹੁੰਦਾ, ਵਿਰਲੇ ਦੇ ਮੁਕੱਦਰ 'ਚ ਹੁੰਦਾ, ਵਿਰਲੇ ਦੇ ਕੋਲ ਹੁੰਦੀ ਹੈ। ਸੋ ਇਸ ਕਰਕੇ ਪੰਜਾਬੀ ਤੇ ਸਿੱਖ ਪੱਤਰਕਾਰੀ ਨੂੰ ਮੈਂ ਇਹ ਕਹਾਂਗਾ ਕਿ ਉਹਨਾਂ ਦਾ ਘਾਟਾ, ਉਹਨਾਂ ਦੇ ਜਾਣ ਦਾ ਘਾਟਾ ਇਸ ਕਰਕੇ ਆ ਕਿ ਸਾਡੇ ਕੋਲ ਅੱਜ ਵੀ ਇੰਟੈਲੈਕਚੁਅਲਸ ਬਹੁਤ ਨੇ, ਸਾਡੇ ਕੋਲ ਅੱਜ ਵੀ ਵਿਦਵਾਨ ਬਹੁਤ ਨੇ, ਗਿਆਨਵਾਨ ਵਿਦਵਾਨ ਨੇ ਜਿਨ੍ਹਾਂ ਦੇ ਕੋਲ ਵਿਵੇਕ ਬੁੱਧੀ ਆ ਬਥੇਰੇ ਨੇ, ਪਰ ਜ਼ਰੂਰੀ ਨਹੀਂ ਕਿ ਉਹਨਾਂ ਦੇ ਕੋਲ ਰਿਸੋਰਸਸ ਵੀ ਹੋਣ। ਕਈ ਵਾਰੀ ਤੁਹਾਡਾ ਗਿਆਨ ਜਿਹੜਾ ਹੈ ਉਹ ਇੰਨਾ ਅਸਰ ਅੰਦਾਜ਼ ਵੀ ਨਹੀਂ ਹੋ ਸਕਦਾ ਜਦ ਤੱਕ ਤੁਹਾਡੇ ਕੋਲ ਰਿਸੋਰਸਸ ਨਾ ਹੋਣ। ਤੇ ਇਸੇ ਗੱਲੋਂ ਸਰਦਾਰ ਜੋਗਿੰਦਰ ਸਿੰਘ ਜੀ ਸਪੋਕਸਮੈਨ ਵਾਲੇ ਲੱਕੀ ਸਨ ਕਿ ਉਹਨਾਂ ਦੇ ਕੋਲ ਉੱਨੀ ਉੱਨੀ ਕੋ, ਯਾਨੀ ਕਿ ਜਿਸ ਨੂੰ ਆਪਾਂ ਕਹਿੰਦੇ ਆ ਕਿ ਦੌਲਤ ਹੈ ਸੀ, ਜਿਸ ਨੂੰ ਕਹਿੰਦੇ ਨਾ ਦੌਲਤ ਗੁਜ਼ਰਾਨ ਹੈ, ਕਿ ਉਹਨਾਂ ਨੇ ਉਸ ਨੂੰ ਜਮ੍ਹਾਂ ਕਰਕੇ ਆਪਣੀਆਂ ਪੁਸ਼ਤਾਂ ਲਈ ਜਮ੍ਹਾਂ ਕਰਕੇ ਰੱਖਣ ਦੇ ਬਜਾਏ ਉਸ ਨੂੰ ਧਾਰਮਿਕ ਰਿਸੋਰਸਸ ਦੇ ਵਿੱਚ ਖਰਚ ਕਰਨ ਦਾ ਜਿਹੜਾ ਹੈ ਉਪਰਾਲਾ ਉਹ ਕਰਦੇ ਰਹੇ ਨੇ, ਸੰਘਰਸ਼ ਕਰਦੇ ਰਹੇ ਨੇ। ਪਿਛਲੇ ਦੋ ਦਹਾਕਿਆਂ ਤੋਂ, ਢਾਈ ਦਹਾਕਿਆਂ ਤੋਂ ਉਹਨਾਂ ਨੂੰ ਐਸਟੈਬਲਿਸ਼ਮੈਂਟ ਜਿਹੜੀ ਆ, ਭਾਵੇਂ ਉਹ ਧਾਰਮਿਕ ਖੇਤਰ ਸੀ, ਭਾਵੇਂ ਪੰਜਾਬ ਸਰਕਾਰ ਸੀ ਜਾਂ ਭਾਵੇਂ ਕੇਂਦਰ ਸਰਕਾਰ ਸੀ, ਕਿਉਂਕਿ ਪੱਤਰਕਾਰੀ ਕਿਹੜਾ ਆਸਾਨ, ਸੱਚ ਬੋਲਣਾ ਜਿਹੜਾ ਹੈ ਉਹ ਕਿਹੜੀ ਕੋਈ ਮਤਲਬ ਆਸਾਨ ਗੱਲ ਹੈ। ਹੁਣ ਸਭ ਤੋਂ ਬੜੀ ਗੱਲ ਇਹ ਹੈ ਕਿ ਬਈ ਬਾਅਦ ਦੇ ਵਿੱਚ ਜਦੋਂ ਅਸੀਂ ਪੁਸਤਕਾਂ ਲਿਖਦੇ ਹਾਂ ਅਸੀਂ ਲੇਖ ਲਿਖਦੇ ਹਾਂ, ਉਹਨਾਂ ਦੇ ਵਿੱਚ ਕਈ ਸਾਲ ਪੁਰਾਣੀਆਂ ਗੱਲਾਂ ਨੂੰ ਤਾਂ ਇੰਪਲੀਮੈਂਟ ਕਰ ਦਿੰਦੇ ਆ, ਪਰ ਸਮੇਂ ਤੇ, ਜਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨਾ, ਸੱਚ ਸੁਣਾਇਸੀ ਸੱਚ ਕੀ ਬੇਲਾ, ਉਸ ਵਕਤ ਤੇ ਸੱਚ ਬੋਲਣਾ ਜਿਹੜਾ ਹੈ ਉਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਦਲੇਰੀ ਤੇ ਯਾਨੀ ਕਿ ਮਰਦਾਨਗੀ ਦਾ ਕੰਮ ਹੈ, ਦਲੇਰ ਹੋਣ ਦਾ ਕੰਮ ਹੈ। ਮਰਦਾਨਗੀ ਲਫ਼ਜ਼ ਮਰਦ ਨਾਲ ਨਹੀਂ ਕਿ ਮਤਲਬ ਮੇਲ ਨਾਲ, ਮਰਦਾਨਗੀ ਔਰਤ ਦੇ ਵਿੱਚ ਵੀ ਹੁੰਦੀ ਹੈ ਜੇ ਉਹ ਬੋਲਡ ਹੈ। ਮਰਦਾਨਗੀ ਤੋਂ ਭਾਵ ਹੈ ਵਿਰਾਇਲ, ਮਰਦਾਨਗੀ ਤੋਂ ਭਾਵ ਹੈ ਬੋਲਡ, ਦਲੇਰ। ਸੋ ਉਸ ਦਲੇਰੀ ਦੇ ਨਾਲ, ਜਿਸ ਦਲੇਰੀ ਦੇ ਨਾਲ ਉਹਨਾਂ ਨੇ ਉਸ ਹਾਲਾਤ ਦਾ ਮੁਕਾਬਲਾ ਕੀਤਾ, ਨਾਲ ਆਪਣੇ ਇੱਕ ਇੰਟੈਲੈਕਚੁਅਲ ਕਲਾਸ ਨੂੰ ਵੀ ਸਹਾਰਾ ਦਿੱਤਾ, ਉਹਨਾਂ ਦੇ ਲੇਖਾਂ ਨੂੰ ਛਾਪਣ ਦਾ ਮੌਕਾ ਦਿੱਤਾ, ਇਹ ਸਾਰਾ ਕੁਝ ਜਿਹੜਾ ਸੀ ਇਹ ਅਕਾਲ ਪੁਰਖ ਨੇ ਹੀ ਭਾਵੇਂ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ, ਪਰ ਆਪਣੇ ਜ਼ਿੰਮੇਵਾਰੀ ਨੂੰ ਕੋਈ ਸੰਭਾਲਦਾ। ਸੋ ਅਸੀਂ ਆਸ ਕਰਾਂਗੇ ਕਿ ਇਸ ਅਦਾਰੇ ਦੇ ਵਿੱਚ ਉਹਨਾਂ ਦੇ ਜਿਹੜੇ ਜਾਨਸ਼ੀਨ ਨੇ, ਉਹਨਾਂ ਦੇ ਜਿਹੜੇ ਅੱਗੇ ਇਸ ਮਿਸ਼ਨ ਨੂੰ, ਸਪੋਕਸਮੈਨ ਇੱਕ ਮਿਸ਼ਨ ਸੀ, ਉਸ ਮਿਸ਼ਨ ਨੂੰ ਜਿਹੜਾ ਸੰਭਾਲ ਸਕਣ, ਸੰਭਾਲਣ ਦਾ ਦੀ ਜ਼ਿੰਮੇਵਾਰੀ ਜਿਨ੍ਹਾਂ ਮੋਢਿਆਂ ਤੇ ਆ, ਭਾਵੇਂ ਭੈਣ ਨਿਮਰਤ ਕੌਰ ਨੇ ਉਹਨਾਂ ਦਾ ਨਾਮ ਸੁਣਿਆ, ਜਾਣਦਾ ਨਹੀਂ ਹਾਂ ਮੈਂ, ਅਸੀਂ ਆਸ ਕਰਾਂਗੇ, ਅਰਦਾਸ ਕਰਾਂਗੇ ਕਿ ਉਹ ਵੀ ਉਸ ਕਾਰਜ ਨੂੰ, ਉਸ ਸਿਧਾਂਤਕ ਕਾਰਜ ਨੂੰ ਉਸ ਦਲੇਰੀ ਨਾਲ, ਉਸ ਖੁੱਲ੍ਹ ਦਿਲੀ ਦੇ ਨਾਲ, ਉਸ ਸ਼ਾਨ ਦੇ ਨਾਲ ਜਾਰੀ ਰੱਖਣ, ਜਾਰੀ ਰੱਖ ਸਕਣ। ਅਕਾਲ ਪੁਰਖ ਉਹਨਾਂ ਨੂੰ ਇਹ ਸਮਰੱਥਾ ਬਖਸ਼ੇ ਤੇ ਜਿਹੜਾ ਇਹ ਹੋਇਆ ਘਾਟਾ ਹੈ ਇਸ ਨੂੰ ਪੂਰਾ ਕਰਨ ਦਾ ਉਹਨਾਂ ਨੂੰ ਵੀ ਤੇ ਕੌਮ ਨੂੰ ਵੀ ਤੇ ਸਿੱਖ ਪੱਤਰਕਾਰੀ ਨੂੰ ਵੀ ਜਿਹੜਾ ਹੈ ਉਸ ਇਹ ਸਦਮਾ ਬਰਦਾਸ਼ਤ ਕਰਨ ਦਾ ਜਿਹੜਾ ਹੈ ਬਲ ਬਖਸ਼ੇ। ਕਿਉਂਕਿ ਸੋ ਸਰਦਾਰ ਜੋਗਿੰਦਰ ਸਿੰਘ ਦੀ ਪਰਸਨੈਲਿਟੀ ਜਿਸ ਵੇਲੇ ਇਸ ਲੈਵਲ ਤੇ ਆਂਦੀ ਆ ਤੇ ਉਹ ਇਕੱਲੇ ਪਰਿਵਾਰ ਦੇ ਨਹੀਂ ਰਹਿ ਜਾਂਦੇ, ਉਹ ਪੂਰੀ ਕੌਮ ਦੇ ਸੀ ਤੇ ਕੌਮ ਦਾ ਵੀ ਫਰਜ਼ ਬਣਦਾ ਉਹਨਾਂ ਦੀ ਇਸ ਦਲੇਰੀ ਨੂੰ ਯਾਦ ਰੱਖਣਾ। ਮੈਂ ਇੱਕ ਹੋਰ ਅਪੀਲ ਕਰਾਂਗਾ, ਕਿਉਂਕਿ ਅਕਾਲੀ ਦਲ ਵਾਲਿਆਂ ਨੇ ਜਾਂ ਸੁਣਨ ਵਿੱਚ ਆਇਆ, ਪਤਾ ਨਹੀਂ ਮੈਂ ਸੱਚ ਆ ਕਿ ਝੂਠ ਆ, ਸ਼੍ਰੋਮਣੀ ਕਮੇਟੀ ਨੇ ਵੀ ਅਫਸੋਸ ਜ਼ਾਹਿਰ ਕੀਤਾ ਉਹਨਾਂ ਦੀ ਇਸ ਤੇ। ਭਈ ਅਫਸੋਸ ਜ਼ਾਹਿਰ ਕਰਨਾ ਗੱਲਾਂ ਦੇ ਨਾਲ ਨਹੀਂ ਆ, ਜਿਹੜਾ ਤੁਸੀਂ ਉਹਨਾਂ ਦੇ ਖਿਲਾਫ ਹੁਕਮਨਾਮਾ ਜਾਰੀ ਕੀਤਾ ਹੈ ਉਸ ਨੂੰ ਵਾਪਸ ਲੈਣ ਦੀ ਦਲੇਰੀ ਰੱਖੋ, ਉਸ ਨੂੰ ਵਾਪਸ ਲੈ ਲਓ, ਤਾਂ ਅਸੀਂ ਕਹਿ ਸਕਦੇ ਹਾਂ ਕਿ ਭਾਈ ਤੁਸੀਂ ਇਹ ਮੰਨੋਗੇ ਕਿ ਉਹਨਾਂ ਦਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਹੈ ਉਹ ਪੂਰਾ ਹੋ ਸਕਦਾ ਹੈ। ਖਾਲੀ ਗੱਲਾਂ ਦੇ ਨਾਲ, ਬਿਆਨ ਦੇਣ ਦੇ ਨਾਲ ਜਿਹੜੀ ਆ ਉਹ ਪ੍ਰਾਪਤੀ ਨਹੀਂ ਹੋ ਸਕਦੀ। ਇੰਨੀਆਂ ਗੱਲਾਂ ਵਿਚਾਰਦੇ ਹੋਇਆਂ ਤੁਹਾਡੇ ਨਾਲ ਇਸ ਆ ਐਪੀਸੋਡ ਨੂੰ ਇੱਥੇ ਸਮਾਪਤ ਕਰਦੇ ਹਾਂ। ਮੁੜ ਉਹਨਾਂ ਦੀ ਚੜ੍ਹਦੀ ਕਲਾ ਲਈ, ਉਸ ਪਰਿਵਾਰ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।